ਹਾਂਜੀ ਹਾਂਜੀ, ਬੋਲੋ ਬੋਲੋ।
ਕੁਲਤਾਰ ਬੋਲਦਾ ਜੀ।
ਹਾਂਜੀ, ਬੋਲੋ।
ਉਹ ਕੰਮ ਕਿਹਾ ਸੀ, ਹੋਇਆ ਨਹੀਂ। 2 ਘੰਟੇ ਹੋ ਗਏ ਗਏ ਨੂੰ ਤੁਹਾਨੂੰ, ਤਾਂ ਮੈਂ ਕਹਿ ਰਿਹਾ ਵਾਂ।
ਡਿਜੀਟਲ ਯੁੱਗ ਦੇ ਵਿੱਚ ਠੱਗ ਵੀ ਡਿਜੀਟਲੀ ਅਪਡੇਟ ਹੋ ਗਏ ਨੇ। ਮਾਮਲਾ ਸਾਹਮਣੇ ਆਇਆ ਹੈ ਕੋਟਕਪੂਰਾ ਤੋਂ, ਜਿੱਥੇ ਇੱਕ ਵਿਅਕਤੀ ਵੱਲੋਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਨਾਂ ਤੇ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜੀ ਹਾਂ, Punjab ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਦੀ ਗੱਲ ਕਰ ਰਹੇ ਹਾਂ। ਇੱਕ ਅਣਪਛਾਤੇ ਵਿਅਕਤੀ ਵੱਲੋਂ WhatsApp ਕਾਲ ਕੀਤੀ ਜਾਂਦੀ ਹੈ ਤੇ ਉਸ ਵੱਲੋਂ ਸਪੀਕਰ ਸੰਧਵਾਂ ਦੀ FAKE ਆਵਾਜ਼ ਕੱਢ ਕੇ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਅਤੇ ਸਮਾਜ ਸੇਵੀ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਇਹ ਦੱਸਣਾ ਚਾਹੁੰਦਾ ਕਿ ਮੇਰੇ ਕੋਲ ਸਵੇਰੇ ਇੱਕ FAKE ਕਾਲ ਆਈ 8284018024 ਤੋਂ, ਜਿਹਦੇ ਉੱਤੋਂ ਅਜੇ MLA office ਲਿਖਿਆ ਹੋਇਆ ਸੀ ਔਰ ਇਹਦੇ ਵਿੱਚ ਜੋ ਬੰਦਾ ਗੱਲ ਕਰ ਰਿਹਾ ਸੀ ਉਹ ਡਿੱਟੋ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਦੀ, MLA ਸਾਹਿਬ ਦੀ ਮਿਮਿਕਰੀ ਕਰਕੇ ਬੋਲ ਰਿਹਾ ਸੀ। ਔਰ ਉਹਨੇ ਮੈਨੂੰ ਕਿਹਾ ਕਿ ਮੇਰੇ ਬੱਚੇ ਦੀ ਕੋਈ ਫੀਸ ਹੈ ਜਿਹੜੀ ਚੰਡੀਗੜ੍ਹ ਯੂਨੀਵਰਸਿਟੀ ਦਾ ਅਕਾਊਂਟ ਨੰਬਰ ਹੈ PNB ਦਾ, ਉਹਦੇ 'ਚ ਭਰਨੀ ਹੈ। ਫੋਨ ਤੇ ਤਾਂ 27 ਲੱਖ ਸੁਣ ਰਿਹਾ ਸੀ, ਪਰ 27,543 ਅਮਾਉਂਟ ਸੀ। ਠੀਕ ਹੈ ਜੀ। ਉਹ ਬਾਰ-ਬਾਰ ਕਾਲ ਕਰਦਾ ਰਿਹਾ ਮੈਨੂੰ ਔਰ ਮੈਂ ਇਹਦੀ ਇਨਫੋਰਮੇਸ਼ਨ ਕੁਲਤਾਰ ਜੀ ਨੂੰ ਵੀ ਦਿੱਤੀ, SSP ਸਾਹਿਬ ਨੂੰ ਵੀ ਦਿੱਤੀ। ਮੇਨ ਮੈਟਰ ਇਹ ਹੈ ਕਿ ਇਹ ਬੰਦਾ ਜਿਹੜਾ ਹੈ ਉਹ ਸਪੀਕਰ ਸਾਹਿਬ ਜੀ ਦੇ ਘਰ ਦੀ ਸਾਰੀ ਡਿਟੇਲ ਲੈ ਕੇ ਬੈਠਾ ਸੀ। ਜਗਸੀਰ ਸਿੰਘ ASI ਕੋਈ ਸਿਕਿਉਰਿਟੀ 'ਚ ਹੈ ਜਾਂ ਹੋਰ ਹੈ, ਵਿਪੁਲ ਕੋਈ ਉੱਥੇ ਹੈ, ਮਨੀ ਧਾਲੀਵਾਲ ਹੈ, ਇਹਨਾਂ ਦਾ ਨਾਮ ਲੈ ਕੇ ਗੱਲ ਕਰ ਰਿਹਾ ਸੀ। ਮੈਨੂੰ ਕਹਿ ਰਿਹਾ ਕਿ ਪੈਸੇ ਟ੍ਰਾਂਸਫਰ ਕਰ ਦਿਓ ਔਰ ਕੈਸ਼ ਕੋਠੀ ਜਾ ਕੇ ਲੈ ਜਾਓ, ਆਪਾਂ ਇਕੱਠੇ ਬਹਿ ਕੇ ਚਾਹ ਪੀਂਦੇ ਹਾਂ।
ਇਹ ਜਿਹੜਾ ਸਾਰਾ ਮਾਮਲਾ ਜਿਹੜਾ ਤੁਹਾਡੇ ਸਾਹਮਣੇ ਆਇਆ, ਤੁਹਾਨੂੰ ਕੀ ਲੱਗਦਾ ਵੀ ਇਹ ਕੀ FAKE ਹੈ ਜਾਂ ਕਿਸੇ ਦੀ ਆਵਾਜ਼ ਰਾਹੀਂ ਪੈਸੇ ਮੰਗੇ ਜਾਂਦੇ?
ਨਹੀਂ, ਐਕਚੁਅਲੀ ਹੈ ਤਾਂ ਇਹ ਸਾਈਬਰ ਕ੍ਰਾਈਮ ਹੀ, ਇਹਦੇ 'ਚ ਮਤਲਬ ਲੋਕਾਂ ਨੂੰ ਠੱਗਣ ਦਾ ਤਰੀਕਾ ਹੀ ਹੈ। ਪਰ ਮੇਨ ਥਿੰਗ ਇਹ ਹੈ ਕਿ ਆਮ ਲੋਕ ਜੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਦੀ ਆਵਾਜ਼ ਸੁਣਨਗੇ ਤਾਂ ਸ਼ਾਇਦ ਜੋ ਅਵੇਅਰਡ ਨਹੀਂ ਹੈ ਉਹ ਪੈਸੇ ਦੇਣ ਲਈ ਰਾਜੀ ਹੋ ਜਾਏਗਾ, ਦੇ ਦੇਗਾ, ਫਸ ਜਾਏਗਾ ਉਹ। ਮੇਰੀ ਪ੍ਰਸ਼ਾਸਨ ਅੱਗੇ ਇਹੀ ਗੁਹਾਰ ਹੈ ਕਿ ਜਿਹੜਾ ਇਹ ਅਕਾਊਂਟ ਨੰਬਰ ਹੈ ਇਹਨੂੰ ਜਲਦੀ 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 ਫਰੀਜ਼ ਕਰਾ ਕੇ ਤੇ ਇਸ ਦੇ ਵਿੱਚ ਜੋ ਡਿਟੇਲ ਵਾਲਾ ਬੰਦਾ ਉਹਨੂੰ ਪਕੜਿਆ ਜਾਵੇ, ਠੀਕ ਹੈ, ਤਾਂ ਕਿ ਗੁਨਾਹਗਾਰ ਲੋਕਾਂ ਦੇ ਸਾਹਮਣੇ ਹੋਣ, ਕਾਨੂੰਨ ਦੇ ਸਾਹਮਣੇ ਹੋਣ।
ਕੀ ਇਹਦੀ ਸ਼ਿਕਾਇਤ ਕੀਤੀ ਜਾ?
ਹਾਂ, SSP ਸਾਹਿਬ ਨਾਲ, ਮਾਨਯੋਗ SSP ਸਾਹਿਬ ਨਾਲ ਮੈਂ ਉਸੇ ਵੇਲੇ ਗੱਲ ਕੀਤੀ ਹੈ ਔਰ ਉਹਨਾਂ ਨੇ ਇਹਦੇ ਉੱਤੇ ਬਣਦੀ ਕਾਰਵਾਈ ਵੀ ਸ਼ੁਰੂ ਕਰਤੀ ਸੀ। ਮੇਰੇ ਨਾਲ ਉਹਨਾਂ ਨਾਲ ਗੱਲ ਵੀ ਕੀਤੀ ਹੈ ਸਰਦਾਰ ਹਰਜੀਤ ਸਿੰਘ ਜੀ ਨੇ, ਔਰ ਮੇਰੇ ਖਿਆਲ ਅਕਾਊਂਟ ਵਗੈਰਾ ਫਰੀਜ਼ ਹੋ ਗਿਆ ਹੁਣ।
ਸਰ, ਕੀ ਕਾਰਵਾਈ ਹੋਈ?
ਇਸ ਤਰ੍ਹਾਂ ਜੀ, ਇੱਕ ਰਾਜਨ ਕੁਮਾਰ ਹੈਗੇ ਨੇ ਕੋਟਕਪੂਰਾ ਦੇ, ਉਹਨਾਂ ਨੇ ਕੰਪਲੇਂਟ ਫਾਈਲ ਕੀਤੀ ਹੈ ਕਿ ਉਹਨਾਂ ਕੋਲ ਇੱਕ ਫੋਨ ਆਇਆ, WhatsApp ਕਾਲ, ਜਿਹਦੇ ਵਿੱਚ ਤਿੰਨ ਲੜਕੇ ਦੂਸਰੀ ਸਾਈਡ ਤੋਂ ਬੋਲ ਰਹੇ ਸੀ, ਜਿਸ ਨੇ ਇੱਕ ਨੇ ਆਪਣਾ ਨਾਮ ਅਜੇ ਰਾਏ ਦੱਸਿਆ, ਦੂਸਰੇ ਨੇ ਵਿਪੁਲ ਦੱਸਿਆ ਔਰ ਜੋ ਤੀਸਰਾ ਸੀਗਾ ਉਹ ਆਪਣੀ ਆਵਾਜ਼ ਦੀ ਨਕਲ ਕੁਲਤਾਰ ਸੰਧਵਾਂ ਸਰ, ਜਿਹੜੇ ਸਪੀਕਰ ਸਾਹਿਬ ਨੇ, ਉਹਨਾਂ ਦੀ ਆਵਾਜ਼ ਦੀ ਨਕਲ ਕਰਕੇ ਬੋਲ ਰਿਹਾ ਸੀ ਕਿ ਜੈਨ, ਤੂੰ ਮੇਰੇ ਬੇਟੇ ਦੀ ਫੀਸ ਭਰ ਦੇ ਤੇ ਮੇਰੇ ਘਰੇ ਆ ਕੇ ਪੈਸੇ ਲੈ ਜੀ।
ਰਾਈਟ? ਤਾਂ ਉਹ ਜਿਹੜੇ ਰਾਜਨ ਕੁਮਾਰ ਜੀ ਨੇ, ਉਹਨਾਂ ਨੂੰ ਬਾਈ ਚਾਂਸ ਸ਼ੱਕ ਹੋਇਆ ਤਾਂ ਉਹਨਾਂ ਨੇ ਸੰਧਵਾਂ ਸਾਹਿਬ ਦੇ ਨਾਲ ਟਾਈ ਅਪ ਕੀਤਾ। ਪਹਿਲਾਂ ਉਹਨਾਂ ਦੇ ਕੀ ਹੈਗਾ ਉਹਨਾਂ, ਫਿਰ ਉਹ ਨਹੀਂ ਗੱਲ ਹੋਈ ਤਾਂ ਸੰਧਵਾਂ ਸਾਹਿਬ ਨੇ ਕਿਹਾ ਕਿ ਮੈਂ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਕਾਲ ਨਹੀਂ ਕੀਤੀ। ਤਾਂ ਉੱਥੋਂ ਉਹਨਾਂ ਨੇ ਉਹਨੂੰ ਸ਼ੱਕ ਹੋਇਆ ਵੀ ਇਹ ਜਿਹੜੀ ਹੈਗੀ ਹੈ WhatsApp ਕਾਲ ਤੇ ਮੇਰੇ ਨਾਲ ਜਿਹੜੀ ਹੈਗੀ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ। ਔਰ ਆਪਾਂ ਦੇਖਦੇ ਹਾਂ ਕਿ ਆਮ ਤੌਰ ਤੇ ਬੜਾ ਅੱਜ ਕੱਲ੍ਹ ਚੱਲ ਰਿਹਾ ਹੈ, WhatsApp ਕਾਲ ਤੇ ਜਾਂ ਹੋਰ ਲੋਕੀ ਠੱਗੀਆਂ ਮਾਰ ਲੈਂਦੇ ਆ। ਤੇ ਉਹਨੇ ਆਪਦਾ ਅਕਾਊਂਟ ਨੰਬਰ ਵੀ ਦਿੱਤਾ ਕਿ ਇਸ ਅਕਾਊਂਟ 'ਚ ਪੈਸੇ ਪਵਾ ਦਿਓ। ਲੇਕਿਨ ਇਹ ਰਾਜਨ ਕੁਮਾਰ ਜੀ ਸਿਆਣੇ ਨਿਕਲੇ, ਉਹਨਾਂ ਨੇ ਨਹੀਂ ਪੈਸੇ ਪਾਏ। ਪਾਉਣ ਤੋਂ ਪਹਿਲਾਂ ਉਹਨਾਂ ਨੇ ਕਨਫਰਮ ਕੀਤਾ, ਵਧੀਆ ਕੀਤਾ। ਵਧੀਆ ਕੀਤਾ ਤਾਂ ਇਹਨਾਂ ਨੂੰ ਲੱਗ ਵੀ ਗਿਆ ਵੀ ਇਹ ਕੋਈ ਲਾਈਕ ਇਹਨਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਇਸ ਕਰਕੇ ਇਹਨਾਂ ਨੇ ਸਾਡੇ ਕੋਲੇ ਕੰਪਲੇਂਟ ਕੀਤੀ ਹੈ। ਉਹ ਕੰਪਲੇਂਟ ਦੀ ਇਨਕੁਆਇਰੀ ਹੈ ਚੱਲ ਰਹੀ ਹੈ। ਫਿਲਹਾਲ ਪ੍ਰਾਇਮਰੀ ਸਟੇਜ ਤੇ ਹਜੇ ਤੱਕ ਅਕਾਊਂਟ ਨੰਬਰ ਹੀ ਹੈ ਸਾਡੇ ਕੋਲੇ, ਜਿਸ ਤੋਂ ਥੋੜ੍ਹਾ ਜਿਹਾ ਪਤਾ ਲੱਗਿਆ ਵੀ ਸ਼ਾਇਦ ਇਹ ਅਕਾਊਂਟ ਤਾਂ ਉਹ ਫਾਜ਼ਿਲਕਾ ਦਾ ਹੈ। ਲੇਕਿਨ ਅਜੇ ਕਿਉਂਕਿ ਕੰਪਲੇਂਟ ਜਸਟ ਆਈ ਹੈ, ਇਹਨੂੰ ਡੂੰਘਾਈ ਨਾਲ ਤਫਤੀਸ਼ ਕਰਾਂਗੇ, ਫਿਰ ਪਤਾ ਲੱਗੇਗਾ ਕਿ ਵੈਦਰ ਇਹ ਕੋਈ ਗਰੁੱਪ ਹੈ ਜਾਂ ਕੋਈ ਇਕੱਲੇ ਦੋ ਤਿੰਨ ਲੜਕੇ ਮਿਲ ਕੇ ਠੱਗੀਆਂ ਮਾਰਨ ਦੀ ਇਸ ਤਰ੍ਹਾਂ ਦੀ ਕੋਸ਼ਿਸ਼ ਕਰ ਰਹੇ ਹੈ। ਇਹ ਬਾਅਦ ਤਫਤੀਸ਼ ਪਤਾ ਲੱਗੇਗਾ। ਲੇਕਿਨ ਇੱਥੇ ਰਾਜਨ ਕੁਮਾਰ ਜੀ ਦੀ ਸਿਆਣਪ ਵੀ ਰਹੀ ਕਿ ਉਹ ਇਸ ਤਰ੍ਹਾਂ ਦੀ ਠੱਗੀ 'ਚ ਨਹੀਂ ਪਏ। ਆਪਾਂ ਰੂਟੀਨ 'ਚ ਹੀ ਦੇਖਦੇ ਹਾਂ ਕਿ ਲੋਕ ਆਮ ਤੌਰ 'ਤੇ ਠੱਗੀਆਂ 'ਚ ਫਸ ਜਾਂਦੇ ਆ ਔਰ ਇੱਥੇ ਸਾਹਮਣੇ ਵਾਲੇ ਬੰਦਿਆਂ ਨੇ ਇਹ ਵੀ ਥੋੜ੍ਹੀ ਜਿਹੀ ਫਸਾਉਣ ਦੀ ਕੋਸ਼ਿਸ਼ ਵੀ 30,000 ਰੁਪਏ ਦੇ ਨੇੜੇ ਦੀ ਅਮਾਉਂਟ ਮੰਗੀ, ਜਿੱਥੇ ਕਿ ਅਗਲਾ ਕਾਮਨਲੀ ਸੋਚ ਲੈਂਦਾ ਵੀ ਚਲੋ ਸਪੀਕਰ ਸਾਹਿਬ ਨੇ ਕਿਹਾ ਕਿ ਮੈਂ ਭਰ ਦਿੰਦਾ ਤੇ ਨਾਲ ਸਪੀਕਰ ਸਾਹਿਬ ਕਹਿ ਰਹੇ ਆ ਵੀ ਮੇਰੇ ਕੋਲ ਘਰੇ ਆ ਕੇ ਫੜ ਲਈ ਯਾਰ। ਰਾਜਨ ਕੁਮਾਰ ਇਹ ਵੀ ਸੋਚ ਸਕਦੇ ਸੀ, ਚਲੋ ਸਪੀਕਰ ਸਾਹਿਬ ਨੇ ਛੋਟਾ ਜਿਹਾ ਕੰਮ ਕਿਹਾ, ਉਹਨਾਂ ਦੀ ਫੀਸ ਭਰ ਦਿੰਦੇ ਆ, ਘਰੇ ਆ ਕੇ ਸਪੀਕਰ ਸਾਹਿਬ ਤੋਂ ਪੈਸੇ ਲੈ ਲਾਂਗੇ। ਲੇਕਿਨ ਬੜੀ ਸਿਆਣਪ ਵਾਲੀ ਗੱਲ ਸੀ ਇੱਥੇ ਇਹਨਾਂ ਦੀ ਕਿ ਇਹਨਾਂ ਨੇ ਪਹਿਲਾਂ ਕਨਫਰਮ ਕਰ ਲਿਆ। ਕਨਫਰਮ ਕੀਤਾ ਤਾਂ ਪਤਾ ਲੱਗ ਗਿਆ ਵੀ ਇਹ FAKE, ਕਿਸੇ ਨੇ ਠੱਗੀ ਮਾਰਨ ਦੀ ਕੋਸ਼ਿਸ਼। ਚਲੋ ਅਸੀਂ ਪੁਲਿਸ ਡਿਪਾਰਟਮੈਂਟ ਵੀ ਇਹ ਚਾਹੁੰਦਾ ਕਿ ਲੋਕ ਆਪਣੇ ਲੈਵਲ ਤੇ ਵੀ ਸਿਆਣੇ ਰਹਿਣ ਨਾ। ਮਤਲਬ ਆਮ ਪਬਲਿਕ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿਵੇਂ ਰਾਜਨ ਕੁਮਾਰ ਜੀ ਨੇ ਸਿਆਣਪ ਕੀਤੀ ਹੈ ਕਿ ਟ੍ਰਾਂਜੈਕਸ਼ਨ ਕਰਨ ਤੋਂ ਪਹਿਲਾਂ ਕਨਫਰਮ ਕਰ ਲੈਣ ਕਿ ਵਾਕਈ ਉਹਨਾਂ ਨੇ ਮੈਨੂੰ ਇਹ ਡਿਊਟੀ ਲਾਈ ਹੈ ਜਾਂ ਨਹੀਂ ਲਾਈ।
ਆਮ ਪਬਲਿਕ ਨੂੰ ਕੀ?
ਤਾਂ ਪਬਲਿਕ ਨੂੰ ਅੱਜ ਕੱਲ੍ਹ ਚਾਹੀਦਾ, ਕਿਉਂਕਿ ਦੇਖੋ ਜਿਸ ਤਰ੍ਹਾਂ ਟੈਕਨੋਲੋਜੀ ਵੱਧ ਰਹੀ ਹੈ, ਸੋਸ਼ਲ ਮੀਡੀਆ ਵੱਧ ਰਿਹਾ, ਸੋਸ਼ਲ ਮੀਡੀਆ ਦਾ ਯੂਜ਼ ਵੱਧ ਰਿਹਾ, ਤਾਂ ਆਮ ਤੌਰ 'ਤੇ ਇਹੋ ਜਿਹੀਆਂ FAKE ਕਾਲਾਂ ਲੋਕਾਂ ਨੂੰ ਆਉਂਦੀਆਂ ਔਰ ਲੋਕੀ ਜਦੋਂ ਠੱਗੇ ਜਾਂਦੇ ਆ ਫਿਰ ਪੁਲਿਸ ਕੋਲੇ ਆਉਂਦੇ ਆ ਔਰ ਇਹ ਤਫਤੀਸ਼ ਬੜੀ ਲੰਬੀ ਚਲੀ ਜਾਂਦੀ ਹੈ, because ਜਿਹੜਾ IP address ਹੁੰਦਾ ਇਹਨਾਂ ਮੈਕਸੀਮਮ ਚੀਜ਼ਾਂ ਦਾ US ਵਗੈਰਾ ਤੋਂ ਹੁੰਦਾ। ਲੇਕਿਨ ਫਿਰ ਵੀ ਸਾਡਾ ਸਾਈਬਰ ਕ੍ਰਾਈਮ
ਫਿਲਹਾਲ ਕੋਈ ਮੁਕੱਦਮਾ ਵਗੈਰਾ ਦਰਜ ਕੀਤਾ ਜੀ?
ਨਹੀਂ, ਫਿਲਹਾਲ ਅਸੀਂ ਪਹਿਲਾਂ ਤਫਤੀਸ਼ ਕਰ ਰਹੇ ਹਾਂ। ਮੁਕੱਦਮਾ ਜਸਟ ਕੰਪਲੇਂਟ ਆਈ ਹੈ। ਅਸੀਂ ਮੁਕੱਦਮਾ ਅਨਨੋਨ ਦੇ ਖਿਲਾਫ ਕਰਨ ਤੋਂ ਪਹਿਲਾਂ ਇਹ ਚਾਹੁੰਦੇ ਹਾਂ ਵੀ ਸ਼ਾਇਦ ਸਾਨੂੰ ਬਾਈ ਨੇਮ ਕ੍ਰਿਮੀਨਲ ਦਾ ਪਤਾ ਲੱਗ ਜਾਵੇ। ਤੇ ਪ੍ਰਾਇਮਰੀ ਸਟੇਜ ਤੇ ਇਨਕੁਆਇਰੀ ਕਰਕੇ ਫਿਰ ਅਸੀਂ ਇਹਦਾ ਮੁਕੱਦਮਾ ਦਰਜ ਕਰਕੇ ਅੱਗੇ ਤਫਤੀਸ਼ ਕਰਾਂਗੇ।